ਬਾਲੀਵੁੱਡ ਸਟਾਰ ਜਿਨ੍ਹਾਂ ਆਪਣੀਆਂ ਫਿਲਮਾਂ ਕਰਕੇ ਮਸ਼ਹੂਰ ਨੇ, ਓਨਾ ਹੀ ਉਹਨਾਂ ਦੀ ਦਰਿਆ ਦਿਲੀ ਵੀ ਚਰਚਾ ਦਾ ਵਿਸ਼ਾ ਬਣੀ ਰਹਿੰਦੀ ਹੈ। ਇੱਕ ਵਾਰ ਫਿਰ ਤੋਂ ਉਹਨਾਂ ਨੇ ਮਨੁੱਖਤਾ ਦੀ ਮਿਸਾਲ ਦਿੰਦੇ ਹੋਏ ਆਰਥਿਕ ਤੰਗੀ ਝੱਲ ਰਹੀ ਪਦਮ ਭੂਸ਼ਣ ਅਵਾਰਡੀ ਗੁਰਮੀਤ ਬਾਵਾ ਦੀ ਧੀ ਗਲੋਰੀ ਬਾਵਾ ਨੂੰ ਪੱਚੀ ਲੱਖ ਰੁਪਏ ਦੀ ਮਦਦ ਭੇਜੀ ਹੈ। ਬੀਤੇ ਕਈ ਦਿਨਾਂ ਤੋਂ ਗਲੋਰੀ ਬਾਵਾ ਚਰਚਾ ਦਾ ਵਿਸ਼ਾ ਬਣੀ ਹੋਈ ਸੀ, ਕਿਉਂਕਿ ਗਲੋਰੀ ਬਾਵਾ ਦੀ ਪੁਸ਼ਤੈਨੀ ਜਾਇਦਾਦ ਤੇ ਕਿਰਾਏਦਾਰਾਂ ਨੇ ਕਬਜ਼ਾ ਕਰ ਲਿਆ ਸੀ ਤੇ ਉਹਨਾਂ ਦੀ ਆਰਥਿਕ ਸਥਿਤੀ ਕਾਫੀ ਖਰਾਬ ਦੱਸੀ ਜਾ ਰਹੀ ਸੀ। ਲੇਕਿਨ ਅੱਜ ਉਹਨਾਂ ਦੀ ਖੁਸ਼ੀ ਦਾ ਕੋਈ ਟਿਕਾਣਾ ਨਾ ਰਿਹਾ, ਜਦੋਂ ਬੈਂਕ ਅਧਿਕਾਰੀਆਂ ਵੱਲੋਂ ਉਹਨਾਂ ਨੂੰ ਬੈਂਕ ਵਿੱਚੋਂ ਫੋਨ ਕੀਤਾ ਗਿਆ ਕਿ ਅਕਸ਼ੇ ਕੁਮਾਰ ਵੱਲੋਂ ਉਹਨਾਂ ਨੂੰ ਪੱਚੀ ਲੱਖ ਰੁਪਏ ਦੀ ਸਹਾਇਤਾ ਰਕਮ ਭੇਜੀ ਗਈ ਹੈ ਤੇ ਇਸ ਮੌਕੇ ਉਹਨਾਂ ਮੀਡੀਆ ਦੇ ਨਾਲ ਗੱਲਬਾਤ ਕਰਦਿਆਂ ਹੋਇਆਂ ਅਕਸ਼ੇ ਕੁਮਾਰ ਦਾ ਤਹਿ ਦਿਲੋਂ ਧੰਨਵਾਦ ਵੀ ਕੀਤਾ।
ਥੋੜ੍ਹਾ ਟਾਈਮ ਪਹਿਲਾਂ ਹੀ ਪਤਾ ਲੱਗਾ ਮੈਨੂੰ, ਬੈਂਕ 'ਚੋਂ ਫੋਨ ਆਇਆ ਸੀ ਕਿ ਅਕਸ਼ੇ ਕੁਮਾਰ ਭਾਟੀਆ ਜੀ ਵੱਲੋਂ ਤੁਹਾਨੂੰ ਕੋਈ ਟ੍ਰਾਂਜੈਕਸ਼ਨ ਹੋਈ ਹੈ, ਅਤੇ ਮੈਨੂੰ ਤਾਂ ਯਕੀਨ ਹੀ ਨਹੀਂ ਹੋਇਆ ਕਿਉਂਕਿ ਮੇਰੇ ਤੇ ਚਿੱਤ ਚੇਤੇ ਵੀ ਨਹੀਂ ਸੀ। ਅਤੇ ਪਰ ਜਦੋਂ ਮੈਨੂੰ ਪਤਾ ਲੱਗਾ ਜੀ, ਮੈਂ ਅਜੇ ਤੱਕ ਵੀ ਮੈਂ ਥੋੜ੍ਹਾ ਜਿਹਾ, ਉਹ ਕਹਿੰਦੇ ਨਾ ਬੰਦਾ ਸੁਪਨੇ 'ਚ ਹੁੰਦਾ ਵੀ ਮੇਰੇ ਲਈ ਸੁਪਨਾ ਹੈ, ਪਰ ਮੈਂ ਬੜੀ ਧੰਨਵਾਦੀ ਹਾਂ ਜੀ, ਮੈਂ ਅਕਸ਼ੇ ਕੁਮਾਰ ਭਾਜੀ ਦੀ ਬਹੁਤ ਧੰਨਵਾਦੀ ਹਾਂ ਕਿ ਉਹਨਾਂ ਨੇ ਵੀਰ ਇੱਕ ਭਰਾ ਦਾ ਫਰਜ਼ ਉਹਨਾਂ ਨੇ ਨਿਭਾਇਆ। ਮੈਨੂੰ ਭੈਣ ਕਿਹਾ ਹੈ, ਆਪਣੀ ਛੋਟੀ ਭੈਣ ਕਿਹਾ ਹੈ, ਅਤੇ ਵੀਰ ਮੇਰੀ ਵੀ ਹੈ, ਵਾਅਦਾ ਹੈ ਤੁਹਾਡੇ ਨਾਲ ਕਿ ਮੈਂ ਤਾਂ ਉਮਰ ਇੱਕ ਭੈਣ ਦਾ ਰਿਸ਼ਤਾ ਤੁਹਾਡੇ ਨਾਲ ਨਿਭਾਵਾਂਗੀ। ਅਤੇ ਮੈਂ ਅਕਸ਼ੇ ਕੁਮਾਰ ਵੀਰ ਜੀ ਦੀ ਬਹੁਤ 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 ਧੰਨਵਾਦੀ ਹਾਂ। ਮੇਰੇ ਕੋਲ ਵਰਡਸ ਨਹੀਂ ਹੈਗੇ ਜੀ, ਵਰਡਸ ਖਤਮ ਹੋ ਗਏ।
ਕਿੰਨੀ ਰਕਮ ਕਿੰਨੀ ਅ,
ਉਹਨਾਂ ਨੇ ਪੱਚੀ ਲੱਖ ਦੀ ਮੈਨੂੰ ਇਮਦਾਦ ਭੇਜੀ ਹੈ ਜੀ।
ਉਸ ਤੋਂ ਬਾਅਦ ਪਰਿਵਾਰ ਦੇ ਵਿੱਚ ਵੀ ਕਿਸ ਤਰ੍ਹਾਂ ਦਾ ਮਾਹੌਲ ਹੈ, ਬੱਚੇ?
ਖੁਸ਼ੀ ਦੀ ਲਹਿਰ ਹੈ ਜੀ ਓਬਵੀਅਸਲੀ। ਜਿਹੜੇ ਬੱਚੇ ਮਾਯੂਸ ਹੋ ਕੇ ਬੈਠੇ ਸਨ ਕਿ ਮੰਮਾ ਅਬ ਕਿਆ ਹੋਗਾ, ਹਮ ਕੈਸ ਕਿਸ ਤਰ੍ਹਾਂ ਕਰਾਂਗੇ, ਸਾਡਾ ਸਕੂਲ, ਸਾਡੀ ਪੜ੍ਹਾਈ ਗਾ, ਅਤੇ ਪਰ ਉਹ ਖੁਸ਼ੀ ਦੀ ਲਹਿਰ ਹੈ ਜੀ। ਮੈਂ ਜੀ ਬਿਲਕੁਲ ਨਤਮਸਤਕ ਹੋ ਕੇ ਛੋਟੀ ਭੈਣ ਉਹਨਾਂ ਨੂੰ ਬਹੁਤ ਬਹੁਤ ਦੁਆਵਾਂ ਭੇਜਦੀ ਹੈ। ਬਹੁਤ ਬਹੁਤ ਧੰਨਵਾਦੀ ਹਾਂ ਜੀ ਮੈਂ ਅਕਸ਼ੇ ਕੁਮਾਰ ਭਾਜੀ ਦਾ ਕਿ ਭਾਜੀ ਇਸ ਤਰ੍ਹਾਂ ਹੀ ਤੁਸੀਂ ਵੱਧਦੇ ਫੁੱਲਦੇ ਰਹੋ। ਤੁਹਾਡਾ ਤਾਂ ਆਲਰੇਡੀ ਦੁਨੀਆ 'ਤੇ ਇੰਨਾ ਨਾਮ ਹੈ, ਤੁਹਾਡੀ ਦਿਆਨਤਦਾਰੀ ਬੜੀ ਮਸ਼ਹੂਰ ਹੈ, ਤੁਸੀਂ ਹਰ ਇੱਕ ਦੀ ਬਾਂਹ ਫੜਦੇ ਹੋ। ਅਤੇ ਅਸੀਂ ਪੜ੍ਹਦੇ ਹੁੰਦੇ ਸੀ ਅਤੇ ਅੱਜ ਇਹ ਮੇਰੇ ਨਾਲ ਹੋਇਆ, ਅਤੇ ਮੈਂ ਭਾਜੀ ਬਹੁਤ ਬਹੁਤ ਧੰਨਵਾਦੀ ਹਾਂ ਤੁਹਾਡੇ।
Bureau report, Jagbani T V.